ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਕ ਲਈ ਜੀ ਗੱਡੀ, ਆਪਾਂ ਜਾ ਰਹੇ ਹਾਂ ਮਿੱਲ ਨੂੰ। ਟਰਾਲੀਆਂ ਹੋਈਆਂ ਜੀ ਖਾਲੀ ਆਪਣੀਆਂ। ਪੰਡਤ ਜੀ ਆਪਣੇ ਪਹੁੰਚ ਗਏ, ਪਹਿਲਾਂ ਟਰਾਲੀ ਲੈ ਕੇ ਗਏ ਆ। ਹੋਰ ਬਾਈ ਕਿਸੇ ਕੀ ਫੋਨ ਆਇਆ, ਕਹਿੰਦੇ ਵੀ ਲਾਈਨ ਚੱਲਣੇ ਵਾਲੀ ਹੈ, ਜਾ ਰਹੇ ਹਾਂ ਜੀ ਆਪਾਂ। ਰਾਜਪੁਰਾ ਆਇਆ ਵੀਰ ਛੱਡਣ ਆਪਾਂ ਨੂੰ। ਹੋਰ ਵੀਰ
ਠੀਕ ਠਾਕ, ਵਧੀਆ ਜੀ।
ਠੀਕ ਹੈ?
ਹਾਂ ਜੀ ਹਾਂ।
ਪਹਿਲਾਂ ਬਾਈ ਸਬਜ਼ੀ ਮੰਡੀ 'ਮਾ ਜਾਏਂਗੇ ਆਪਾਂ, ਥੋੜੀ ਸਬਜ਼ੀ ਸੁਬਜ਼ੀ ਜੀ ਲੈਣੀ ਹੈ ਲੇਬਰ ਵਾਸਤੇ। ਫਿਰ ਬਾਈ ਆਪਾਂ ਨੂੰ ਬੱਸ ਚੜਾ ਦੇਗਾ ਵੀਰ, ਮੁੜ ਜਾਏਗਾ ਵਾਪਸ। ਬਣੇ ਰਹੋ ਜੀ ਅੱਜ ਕੀ ਵੀਡੀਓ ਗੱਲ, ਮਿਲਦੇ ਹਾਂ ਅੱਗੇ। ਪਹੁੰਚ ਗਏ ਜੀ ਸਬਜ਼ੀ ਮੰਡੀ, ਲੈ ਲਈ ਸਬਜ਼ੀ ਆਪਾਂ ਨੇ। ਹੋ ਗਿਆ ਸਮਾਨ ਪੈਕ ਕੇ ਆਪਣਾ। ਲੇਬਰ ਲੂਬਰ ਕਰਕੇ ਖਾਸੀ ਲਾਗਤ ਲੱਗ ਜਾ ਬਾਈ। ਪਿਆਜ਼ ਹੋ ਗਏ, ਆਲੂ, ਗੋਭੀ, ਟਮਾਟਰ, ਗਾਜਰਾਂ। ਚੜ ਗਏ ਜੀ ਆਪਾਂ ਹਰਿਆਣਾ ਰੋਡਵੇਜ ਮਾ, ਸੀਟਾਂ ਫੁੱਲ ਐ ਪੂਰੀਆਂ, ਖੜ ਕੇ ਹੀ ਸਫ਼ਰ ਕਰਾਂਗੇ ਅੱਜ ਦਾ। ਮਿਲਦੇ ਆਂ ਬਾਈ ਅੱਗੇ ਆਪਾਂ ਜਾ ਕੇ ਦੇਖਦੇ ਆਂ। ਪਹੁੰਚ ਗਏ ਬਾਈ ਆਪਾਂ ਸ਼ੂਗਰ ਮਿੱਲ। ਤੋਂ ਕੁਛ ਰਸ ਘਟਿਆ ਬਾਈ, ਹੋਈਆਂ ਚਾਰ ਕੁ ਲਾਈਨਾਂ ਖਾਲੀ। ਪਹਿਲਾਂ ਨਵੇਂ ਸ਼ਹਿਰ ਵਾਲਾ ਮਿੱਲ ਹੋਇਆ ਪਤਾ ਖਰਾਬ, ਇਹ ਉਹ ਮਿੱਲ ਹੋ ਗਿਆ ਚੱਲਦਾ, ਇਸ ਕਰਕੇ ਜਿਹੜਾ ਗੰਨਾ ਬਾਹਰ ਤੇ ਆ ਰਿਹਾ ਉਹ ਰੁਕ ਗਿਆ ਕੁਛ। ਬਾਕੀ ਬਾਈ ਜਿਹੜੀ ਲੋਕਲ ਟਰਾਲੀਆਂ ਵਾ ਉਹ ਵਜਨ ਵੀ ਸਾਫ ਗਾ ਵਾ, ਜਿਹੜਾ ਬਾਹਰ ਤੇ ਗੰਨਾ ਆਵੇ ਤਾਂ ਉਹਨਾਂ weight ਵੀ ਬਹੁਤ ਆਵੇ ਦਾ। ਸੋ ਮਿੱਲ ਨੇ ਮਤਲਬ ਜਿੰਨੀ ਪੜਾਈ ਕਰਨੀ ਉਨੀ ਉਹ ਪੜਾਈ ਕਰਨੀ ਹੈ। ਤਕਰੀਬਨ ਜਿਹੜੀ ਬਾਹਰ ਤੇ ਟਰਾਲੀਆਂ ਵਾ ਉਹ ਡਬਲ ਜੋੜੇ ਵਾਲੀਆਂ ਵਾ ਜ਼ਿਆਦਾਤਰ। ਇਹ ਬਣਾ ਮਤਲਬ ਤਿੰਨ ਸੌ ਪਲੱਸ ਹੋ ਗੰਨਾ ਹੋਆ, ਸਾਢੇ ਤਿੰਨ ਸੌ, ਚਾਰ ਸੌ ਇਸ ਤਰ੍ਹਾਂ। ਇਹ ਕਿੱਥੇ ਦੋ ਸੌ ਕੁਇੰਟਲ ਗੰਨਾ, ਕਿੱਥੇ ਚਾਰ ਸੌ, ਉਹ ਇੱਕ ਟਰਾਲੀ ਦੋਵਾਂ ਵਰਗੀ ਹੋ ਜਾ। ਦੇਖਾਂ ਬਾਈ ਕੰਡਾ ਹੋ ਗਿਆ ਅੰਦਰ, ਆਪਣੇ ਬੰਦੇ ਨੇ ਕਰਾ ਦਿਆ। ਇਹ ਟਰੈਕਟਰ ਲੈ ਕੇ ਆਇਆ ਮੈਂ ਉਹਨੂੰ, ਪੰਡਤ ਆਪਣਾ ਕੰਮ ਹੀ ਗਾ ਬਾਈ, ਹਰਜਿੰਦਰ ਦਾ ਟਰੈਕਟਰ ਹੈ ਉਹ। ਨੇ ਖੜੀਆਂ ਬਾਈ ਟਰਾਲੀਆਂ ਆਪਣੀਆਂ, ਕੰਡਾ ਹੋਈ ਵੀਆਂ ਤਿੰਨੋਂ। ਦੋ ਕੁ ਘੰਟੇ ਲੱਗ ਜਾਣਗੇ ਹਲੇ ਹੋਰ ਉਰੇ। ਮਿਲਾਂ ਪੰਡਤ ਜੀ ਨੂੰ। ਚੱਲ ਗਈ ਬਾਈ ਲਾਈਨ, ਅੱਗੇ ਲੱਗੇ ਟਰੈਕਟਰ ਆਪਣੇ। ਵੀਰ ਵਾਲਾ ਹੌਲੈਂਡ ਇਸ ਸਾਈਡ ਗਿਆ, ਆਪਣੇ ਜਾਏਂਗੇ ਦੋ ਇਸ ਸਾਈਡ।
ਛੱਤੀ ਘੰਟੇ ਮੈਂ ਟਰੈਕਟਰ ਖਾਲੀ ਹੋ ਜਾਏ ਜੋ ਤੀਹ ਘੰਟੇ ਕੇ ਅੰਦਰ ਅੰਦਰ। ਲਿਓ ਜੀ, ਲੱਗ ਗਈਆਂ ਟਰਾਲੀਆਂ ਆਪਣੀਆਂ। ਉੱਧਰ ਤਲਵਿੰਦਰ ਵੀਰ ਵਾਲੀ ਲੱਗ ਗਈ ਪਰਲੀ ਸਾਈਡ, ਇੱਧਰ ਆਪਣਾ ਲੱਗ ਗਿਆ ਹਾਲੈਂਡ ਨੀਲੀ ਟਰਾਲੀ ਵਾ। ਅੱਠ ਸੌ ਪਚਵੰਜਾ ਇੱਧਰ ਲੱਗਿਆ ਆਪਣਾ। ਗੁਰਪ੍ਰੀਤ ਵੀ ਆਇਆ। ਹੋਰ ਗੁਰਪ੍ਰੀਤ, ਕੀ ਹਾਲ ਹੈ ਵੀਰ? ਠੀਕ ਹੈ ਨਾ? ਚੱਲ ਰਿਹਾ ਕਰਨਾ? ਚੱਲ ਵਧੀਆ। ਅੱਠ ਸੌ ਪਚਵੰਜਾ ਇੱਧਰ ਲੱਗਿਆ ਵੀਰ ਆਪਣਾ। ਹੋਰ ਵੀਰ, ਕੀ ਹਾਲ ਹੈ? ਠੀਕ ਹੈ, ਚੱਲ ਵਧੀਆ ਚਾਹੀਦਾ।
ਐਨ ਓਕੇ।
ਇੱਧਰ ਲੱਗ ਗਿਆ ਬਾਈ ਪਚਵੰਜਾ। ਲੱਗ ਜਾ ਘੰਟੇ ਕੁ ਮਾ ਨਿਬੜ ਜਾ, ਘੰਟਾ ਤਾਂ ਲੱਗ ਜਾਏਗਾ ਹੋਰ ਹਨਾ,
ਮਾਣਾ ਬੰਦ ਉਹ ਅੱਧੇ ਘੰਟਾ ਹੋ ਜਾਏ
ਘੰਟੇ ਦੇ ਵੱਧੋ ਲੱਗ ਜਾਣਾ ਹਲੇ ਵੀ। ਮੈਂ ਕੰਡਾ ਹੀ ਬੰਦ ਹੋਆ ਇੱਕ ਵਜੇ ਹਨਾ,
ਵਜੇ ਹੋਗਾ।
ਇੱਕ ਦੇ ਦੋ ਦੋ ਚਲੋ ਦੇਖੋ।
ਹੋ ਗਿਆ ਫਿਰ।
ਸਿੱਪ ਸਿੱਪ ਰਹਿ ਗਏ ਬਾਈ ਦੋਏ, ਉਰਾਂ ਆ ਗਈ ਮੈਨੂਅਲ ਵਾ ਹਾਈਡ੍ਰੋਲਿਕ ਪਤਾ ਹੈ ਦੋਏ ਲੱਗ ਗਈਆਂ ਇੱਧਰ। ਲਿਓ ਜੀ, ਨਿਬੜ ਗਿਆ ਆਪਣਾ, ਚਲਾਂ ਪਿੰਡ ਨੂੰ। ਅੱਠ ਸੌ ਪਚਵੰਜਾ ਮਾ ਹੋ ਗਿਆ ਆਪਣਾ ਦੋ ਸੌ ਸਤਵੰਜਾ ਤੀਹ, ਹੋਲੈਂਡ ਮਾ ਹੋ ਗਿਆ ਦੋ ਸੌ ਤਰਾਸੀ ਤੀਹ। ਠੀਕ ਹੈ ਬਾਈ, ਚੱਲਦੇ ਆਂ, ਮਿਲਦੇ ਆਂ ਅੱਗੇ, ਦੇਖਾਂ ਜਾ ਕੇ ਕਿਆ ਕੰਮ ਕਾਰ ਬਣਾ। ਲੰਗਰ ਚੱਲ ਰਿਹਾ ਦਾ ਬਾਈ, ਆਪਾਂ ਲੰਗਰ ਲਗੇ ਆ ਛਕਣ ਉਰੇ ਮਿੱਲ ਦੇ ਬਾਹਰ ਥੋੜੀ ਅੱਗੇ ਆ ਗਏ ਮਲੋਹ ਰੋਡ ਪਰ ਆ ਗਏ ਬਾਈ ਸੇਵਾਦਾਰ। ਪ੍ਰਸਾਦਾ ਦਿਓ ਬਾਈ ਯਾਰ, ਬਾਈ ਇੱਕ ਦੇ ਦਿਓ ਜੀ, ਬਸ ਧੰਨਵਾਦ
ਵੀਰ ਜੀ ਸਾਹਿਬ ਜੀ।
ਲਓ ਜੀ। ਆਂਦੇ ਆਪਾਂ ਨੂੰ ਫੋਨ ਮਿਲਿਆ ਇਹ, ਆਪਾਂ ਉਰੇ ਛੱਡ ਕੇ ਜਾ ਰਹੇ ਆ ਬਾਈ, ਆ ਕੇ ਲੈ ਜਾਏਗਾ। ਲੈ ਬਾਈ ਆ ਰੱਖ ਲਿਓ ਜੀ ਫੋਨ, ਆ ਕੇ ਬਾਈ ਲੈ ਜਾਏਗਾ। ਕਿਸੇ ਕੀ ਅਮਾਨਤ ਹੈ ਬਾਈ, ਰੱਖਣੀ ਨਹੀਂ ਚਾਹੀਦੀ, ਮਹਾਰਾਜ ਨੇ ਬਹੁਤ ਦਿਆ ਆਪਾਂ ਨੂੰ। ਠੀਕ ਹੈ, ਬਹੁਤ ਲੰਗਰ ਹੈ ਬਾਈ ਰੋਡ ਪਰ ਲੱਗੇ ਵੇ, ਬਹੁਤ ਰਸ਼ ਹੈ।
ਆ ਗਏ ਤੇ ਜੀ ਮਿੱਲ ਤੇ ਆਪਾਂ ਆ ਕੇ ਟਾਇਰ ਪਟਾਏ ਟਰਾਲੀ ਕੇ ਇੱਕ ਜਿਹੜੇ ਰਿਮ ਨੇ ਪਾਏ ਤੇ ਆਪਾਂ ਨੇ ਪਟਿਆਲੇ ਦੇ ਲਿਆ ਕੇ। ਇਹਨਾਂ ਮੈਂ ਕਰੈਕਿੰਗ ਹੈ ਥੋੜੀ ਥੋੜੀ, ਦੋ ਤਿੰਨ ਗੇੜੇ ਲਾਇਆਂ ਤੇ ਪਤਾ ਲੱਗਿਆ, ਪਤਾ ਨਹੀਂ ਪਹਿਲਾਂ ਦੀ ਪਤਾ ਨਹੀਂ ਹੋਈ ਹੈ। ਇੱਕ ਇਹ ਹੈ ਇਸਮਾ ਉਮ ਵੀ ਹਰ ਓਰੀਜਨਲ ਹੈ, ਇਹਦੇ ਸਟੰਪ ਲੱਗੀ ਹੋਈ ਹੈ। ਥੋੜਾ ਜਿਹਾ ਇਹ ਉਹ ਹੈ ਕਰੈਕਰ ਹੀ। ਇਸਮਾ ਵੀ ਹੈ, ਇਸਮਾ ਵੀ ਹੈ। ਹੋਰ ਮੈਂ ਕਿੱਥੇ ਗਿਆ? ਇਹ ਉਹ ਹੈ, ਇਹ ਉਹ। ਕੱਲ ਨੂੰ ਲਿਆਵਾਂ ਬਦਲ ਗਈ ਨਹੀਂ ਮੈਂ ਵੀ ਅੱਗੇ ਵੱਜ ਵਜਨ ਮੈਂ ਔਖਾ ਹੋ ਜਾ ਜੀ। ਠੀਕ ਹੈ ਜੀ, ਅੱਜ ਕੀ ਵੀਡੀਓ ਆਪਣੀ ਇੰਨੀ ਹੋਤੀ। ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ।